ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸ਼ੁਰੂ ਚ ਇੱਕ ਅਪੀਲ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਪਿਆਰੇ ਦਰਸ਼ਕੋ, ਇਹ ਮੌਸਮ ਸਿਆਸੀ ਠਿੱਬੀਆਂ ਦਾ ਮੌਸਮ ਹੈ ਔਰ ਸਿਆਸਤ 'ਚ ਪਤਾ ਹੀ ਨਹੀਂ ਲੱਗ ਰਿਹਾ ਕੌਣ ਕਿਸ ਵੇਲੇ ਕਿਸ ਨੂੰ ਠਿੱਬੀ ਮਾਰ ਜਾਂਦਾ ਜਾਂ ਮਾਰ ਗਿਆ। ਹੁਣ ਤੁਸੀਂ ਸੰਗਰੂਰ 'ਚ ਹੀ ਦੇਖ ਲਓ, ਬੜੇ ਧੂਮ-ਧਾਮ ਨਾਲ ਘਰ ਵਾਪਸੀ ਹੋਈ ਸੀ, ਗੋਡਿਆਂ ਤੇ ਹੱਥ ਲਾਇਆ ਸੀ, ਪਿਤਾ ਸਮਾਨ ਸੀ ਸਰਦਾਰ ਸੁਖਦੇਵ ਸਿੰਘ ਢੀਂਡਸਾ, ਔਰ ਇਹ ਕਿਹਾ ਸੀ ਕਿ ਇਹ ਅੱਜ ਤੋਂ ਸਾਡੇ ਸਰਪ੍ਰਸਤ ਨੇ। ਤੇ ਇਹੋ ਜਿਹੀ ਸਰਪ੍ਰਸਤ ਨੂੰ ਮਾਰੀ ਠਿੱਬੀ, ਪਤਾ ਹੀ ਨਹੀਂ ਉਹਨੂੰ ਵੀ ਹੋ ਕੀ ਰਿਹਾ। ਢੀਂਡਸਾ ਸਾਹਿਬ ਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਪਰਮਿੰਦਰ ਢੀਂਡਸਾ ਦੀ ਕੱਟ ਕੇ ਟਿਕਟ ਦੇ ਦਿੱਤੀ ਗਈ ਇਕਬਾਲ ਸਿੰਘ ਝੁੰਦਾ ਨੂੰ। ਮਤਲਬ ਕਿ ਸਰਪ੍ਰਸਤ ਦੇਖਦਾ ਰਹਿ ਗਿਆ, ਸੁਖਬੀਰ ਬਾਦਲ ਠਿੱਬੀ ਮਾਰ ਗਿਆ। ਠਿੱਬੀ ਕਿਸ ਕਰਕੇ ਮਾਰੀ? ਕੀ ਉਸ ਗੱਲ ਦਾ ਬਦਲਾ ਲਿਆ ਕਿ ਇਹਨੇ ਕਿਹਾ ਸੀ ਕਿ ਸੁਖਬੀਰ ਬਾਦਲ ਨੂੰ ਬਦਲ ਦਿਓ? ਜਦੋਂ ਵੱਡੇ ਬਾਦਲ ਸਾਹਿਬ ਆਪ ਦੱਸਿਆ ਸੀ ਨਾ ਕਿ ਹਾਰ ਹੋ ਗਈ ਬੁਰੀ ਤਰੀਕੇ ਨਾਲ, ਬਦਲ ਦਿਓ ਸੁਖਬੀਰ ਬਾਦਲ ਨੂੰ। ਵੈਸੇ ਤਾਂ ਸੁਖਬੀਰ ਸਿੰਘ ਬਾਦਲ ਪਹਿਲੇ ਹੀ ਭੋਗ ਪਾ ਗਿਆ ਸੀ ਇੱਕ ਵਾਰੀ ਸੰਗਰੂਰ ਦੇ ਵਿੱਚ ਰੈਲੀ ਕਰਕੇ। ਕੁਛ ਵੀ ਹੋਵੇ, ਇੱਕ ਠਿੱਬੀ ਵੱਜੀ ਔਰ ਬੌਂਦਲ ਗਏ ਢੀਂਡਸਾ ਸਾਹਿਬ, ਦਿੱਲੀ ਚਲੇ ਗਏ। ਹੁਣ ਦਿੱਲੀ ਜਾ ਕੇ, ਅਮਿਤ ਸ਼ਾਹ ਵੀ ਦਿੱਲੀ ਹੈ, ਕੀ ਹੁਣ ਇੱਕ ਹੋਰ ਠਿੱਬੀ ਵੱਜੂਗੀ? ਕੀ ਤੁਸੀਂ ਇੱਕ ਹੋਰ ਖਬਰ ਦੇਖੋਗੇ? ਕੀ ਤੁਸੀਂ ਦੇਖੋਗੇ ਢੀਂਡਸਾ ਸਾਹਿਬ, ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ ਲਈ ਕਮਲ ਦਾ ਫੁੱਲ ਲੈ ਕੇ ਆਉਂਦੇ ਨੇ? ਲੈ ਕੇ ਵੀ ਆ ਸਕਦੇ ਨੇ। ਸੰਗਰੂਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਅਜੇ ਤੱਕ ਕਿਸੇ ਵੀ ਉਮੀਦਵਾਰ ਨੂੰ ਖੜ੍ਹਾ ਨਹੀਂ ਕੀਤਾ। ਇਹ ਵੀ ਹੋ ਸਕਦਾ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਹੋਵੇ। ਕੁਝ ਵੀ ਹੋ ਸਕਦਾ ਹੈ। ਇਹ ਕਿਆਸ ਅਰਾਈ ਵੈਸੇ ਨਿਰਮੂਲ ਨਹੀਂ, ਇਹਦੇ ਵਿੱਚ ਵੀ ਲੌਜਿਕ ਹੈ, ਦਲੀਲ ਹੈ। ਅੱਜ ਦਾ ਮੌਸਮ ਹੈ, ਠਿੱਬੀਆਂ ਦਾ ਮੌਸਮ ਹੈ। ਤੁਸੀਂ ਕਦੇ ਸੋਚਿਆ ਸੀ ਜਲੰਧਰ ਤੋਂ ਮਾਨ ਅਜਿਹੀ ਠਿੱਬੀ ਮਾਰੂ ਕਿ ਸੁਖਬੀਰ ਬਾਦਲ ਦੇਖਦਾ ਰਹਿ ਜੂ? ਤੇ ਦੇਖ ਲਓ ਤੁਹਾਡੇ ਸਾਹਮਣੇ, ਸੁਖਬੀਰ ਬਾਦਲ ਦੇਖਦਾ ਰਹਿ ਗਿਆ, ਟੀਨੂ ਉਹ ਗਿਆ, ਉਹ ਗਿਆ, ਔਰ ਪਵਨ ਟੀਨੂ ਬਣੂ ਹੁਣ ਆਮ ਆਦਮੀ ਪਾਰਟੀ ਦਾ ਉਮੀਦਵਾਰ। ਤੋ ਇਹ ਸਾਰਾ ਕੁਝ ਅੱਜ ਕੱਲ੍ਹ ਚੱਲ ਰਿਹਾ, ਕਿਤੇ ਵੀ ਕੁਝ ਹੋ ਸਕਦਾ ਹੈ। ਇਸੇ ਕਰਕੇ ਤਾਂ ਮੈਂ ਕਿਹਾ ਕੁਝ ਨਹੀਂ ਪਤਾ ਲੱਗਦਾ, ਇਹ ਸਿਆਸਤ ਹੈ, कोई बता नहीं सकता कि कौन किसका है। जुलूस में भी किराए के लोग होते हैं। ਅੱਜ ਦੀ ਸਿਆਸਤ ਦੇ ਵਿੱਚ ਕੁਝ ਨਹੀਂ ਪਤਾ ਲੱਗਦਾ ਕਿ ਕਦੋਂ ਕੌਣ ਕਿਹਦੇ ਨਾਲ ਚਲਾ ਜਾਵੇ। ਇਹਨਾਂ ਦਿਨਾਂ 'ਚ ਆਪਾਂ ਦੇਖ ਹੀ ਲਿਆ, ਰਵਨੀਤ ਬਿੱਟੂ ਦਾ ਪਤਾ ਸੀ, ਮਲੂਕਾ ਪਰਿਵਾਰ ਦਾ ਪਤਾ ਸੀ? ਬਿਲਕੁਲ ਨਹੀਂ ਨਾ ਪਤਾ ਸੀ। ਬਹੁਤ ਕੁਝ ਹੋਰ ਵੀ ਐਸਾ ਦੇਖ ਸਕਦੇ ਹੋ ਤੁਸੀਂ। ਸੁਸ਼ੀਲ ਰਿੰਕੂ ਦਾ ਪਤਾ ਸੀ, ਟਿਕਟ ਮਿਲੀ ਹੋਈ ਸੀ। ਸ਼ੀਤਲ ਅੰਗੁਰਾਲ ਦਾ ਪਤਾ ਸੀ। ਤਾਂ ਹੁਣ ਤੁਸੀਂ ਜਲੰਧਰ 'ਚ ਵੀ ਦੇਖਿਆ ਤੇ ਤੁਸੀਂ ਸੰਗਰੂਰ 'ਚ ਵੀ ਦੇਖ ਸਕਦੇ ਹੋ। ਵੈਸੇ ਹੋਇਆ ਕਿਉਂ, ਇਹ ਤਾਂ ਜ਼ਰੂਰ ਡਿਸਕਸ ਤਾਂ ਕੀਤਾ ਜਾ ਸਕਦਾ ਹੈ। ਹਾਲਾਂਕਿ ਮੈਂ ਨਿੱਜੀ ਤੌਰ ਤੇ ਇਹ ਕਹਿ ਸਕਦਾ ਕਿ ਇਕਬਾਲ ਸਿੰਘ ਝੁੰਦਾ ਸਾਹਿਬ ਵਧੀਆ ਬੰਦੇ ਨੇ, ਵਧੀਆ ਇਨਸਾਨ, ਔਰ ਵਫਾਦਾਰੀ ਨਿਭਾਈ ਹੈ ਸੁਖਬੀਰ ਸਿੰਘ ਬਾਦਲ ਨਾਲ। ਦੋ ਵਾਰੀ ਐਮਐਲਏ ਰਹੇ ਨੇ, ਇੱਕ ਵਾਰੀ ਧੂਰੀ ਤੋਂ। ਭਾਵੇਂ ਕਿਹਾ ਜਾਂਦਾ ਆਜ਼ਾਦ ਜਿੱਤੇ, ਪਰ ਉੱਥੇ ਵੀ ਸੁਖਬੀਰ ਸਿੰਘ ਬਾਦਲ ਸੀ ਭਾਵੇਂ ਜਿਹੜਾ ਸੀ ਨਾਲ, ਕਿਉਂਕਿ ਬਰਨਾਲਾ ਗਰੁੱਪ ਨੂੰ ਤਾਂ ਕਦੇ ਵੀ ਬਾਦਲ ਰਾਸ ਨਹੀਂ ਆਏ ਜਾਂ ਬਾਦਲਾਂ ਨੂੰ ਕਦੇ ਬਰਨਾਲਾ ਰਾਸ ਨਹੀਂ ਆਇਆ। ਝੁੰਦਾ ਸਾਹਿਬ ਆ ਗਏ ਸੀ, ਫਿਰ ਅਮਰਗੜ੍ਹ ਤੋਂ ਜਿੱਤੇ। ਤੇ ਹੁਣ ਵੀ ਇਹ ਕਿਹਾ ਜਾਂਦਾ ਜੀ ਕਿ ਉਹਨਾਂ ਦੇ ਨਾਲ ਬਹੁਤ ਸਾਰਾ ਜਿਹੜਾ ਇਲਾਕਾ ਸੀ, ਹਲਕਾ ਇੰਚਾਰਜ ਉਹਨਾਂ ਦੇ ਨਾਲ ਸੀ। ਇਹ ਬਿਲਕੁਲ ਲੌਜਿਕ ਜਿਹੜਾ ਦਿੱਤਾ ਜਾ ਸਕਦਾ ਹੈ। ਲੇਕਿਨ ਇੱਕ ਸਵਾਲ ਵੀ ਤਾਂ ਖੜਾ ਹੁੰਦਾ ਹੈ। ਇਹ ਕਿਹਾ ਸੀ ਕਿ ਸਰਪ੍ਰਸਤ ਬਣਾ ਲਿਆ ਅਸੀਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ, ਲੇਕਿਨ ਸਰਪ੍ਰਸਤ ਨੂੰ ਪੁੱਛਿਆ ਤੱਕ ਨਹੀਂ, ਕੋਈ ਰਾਏ ਨਹੀਂ ਲਈ ਟਿਕਟਾਂ ਵੰਡਣ ਵੇਲੇ। ਇਹ ਗੱਲ ਜ਼ਰੂਰ ਲੋਕਾਂ ਦੇ ਹਜ਼ਮ ਨਹੀਂ ਹੁੰਦੀ ਕਿ ਇਹ ਸਰਪ੍ਰਸਤ ਉਹੋ ਜਿਹਾ ਬਣਾ ਲਿਆ ਜਿਹੇ ਜਿਹਾ ਮੋਦੀ ਸਾਹਿਬ ਨੇ ਐਲ ਕੇ ਅਡਵਾਨੀ ਨੂੰ ਤੇ ਮੁਰਲੀ ਮਨੋਹਰ ਜੋਸ਼ੀ ਨੂੰ ਬਣਾਇਆ ਸੀ ਕਿ ਬੈਠੋ, ਤੁਹਾਡੇ ਗੋਡੀ ਹੱਥ ਲਾਵਾਂਗੇ, ਪਰ ਤੁਸੀਂ ਕੋਈ ਦਖਲ ਨਹੀਂ ਦੇਣਾ ਸਿਆਸਤ 'ਚ। ਇਹ ਗੱਲ ਉਸ ਤਰ੍ਹਾਂ ਲੱਗਦੀ ਹੈ, ਪਰ ਉੱਥੇ ਤਾਂ ਉਹਨਾਂ ਕੋਲ ਪਾਵਰ ਸੀ, ਭਾਰਤ ਰਤਨ ਦਿਵਾਉਣ ਦੀ ਪਾਵਰ ਸੀ, ਉਹ ਦਵਾ ਤਾਂ ਦੇਤਾ ਉਹਨਾਂ ਨੂੰ। ਲੇਕਿਨ ਇੱਥੇ ਕੀ ਪਾਵਰ ਹੈ ਸੁਖਬੀਰ ਸਿੰਘ ਬਾਦਲ ਕੋਲ? ਇੱਕ ਪਾਸੇ ਤੁਸੀਂ ਘਰ ਵਾਪਸੀ ਕੀਤੀ, ਦੂਜੇ ਪਾਸੇ ਤੁਸੀਂ ਇਸ ਤਰ੍ਹਾਂ ਜਿਹੜਾ ਬਿਨਾਂ ਕਿਸੇ, ਦੇਖੋ ਇੱਥੇ ਵੀ ਇੱਕ ਤਰੀਕਾ ਹੁੰਦਾ ਹੈ, ਕੌਨਫੀਡੈਂਸ ਲਿਆ ਜਾ ਸਕਦਾ ਸੀ ਕਿ ਆਪਾਂ ਸਿਆਸਤ ਕਰਨੀ ਹੈ, ਇਸ ਵਾਰ ਜਿੱਤਣਾ ਹੈ, ਅਸੈਂਬਲੀ 'ਚ ਤੁਸੀਂ ਆ ਜਾਓ ਜਾਂ ਕੋਈ ਹੋਰ ਅਹੁਦਾ ਦੇ ਦਾਂਗੇ। ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਸੀ। ਢੀਂਡਸਾ ਸਾਹਿਬ ਤਾਂ ਇਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਇਹ ਕੀ ਹੋ ਗਿਆ। ਇਹਦਾ ਮਤਲਬ ਦੋ ਗੱਲਾਂ ਪਤਾ ਲੱਗ ਗਈਆਂ ਨਾ ਲੋਕਾਂ ਨੂੰ ਕਿ ਢੀਂਡਸਾ ਸਾਹਿਬ ਨੂੰ ਟਿਕਟਾਂ ਦੀ ਵੰਡ ਵੇਲੇ ਕੌਨਫੀਡੈਂਸ ਨਹੀਂ ਲਿਆ ਗਿਆ, ਹੋਰ ਤਾਂ ਕੀ ਲੈਣਾ ਸੀ, ਸੰਗਰੂਰ ਦੀ ਟਿਕਟ ਵੇਲੇ ਵੀ ਨਹੀਂ ਉਹਨਾਂ ਨੂੰ ਪਤਾ ਲੱਗਿਆ। ਤੇ ਹੁਣ ਜੇ ਢੀਂਡਸਾ ਸਾਹਿਬ ਦਿੱਲੀ 'ਚ ਬੈਠੇ ਨੇ ਤੇ ਉੱਥੇ ਫਿਰ ਜਿਹੜੀ ਹੈ ਗੱਲ ਇਹ ਹੋਣੀ, ਲੋਕਾਂ 'ਚ ਆਉਣੀ, ਚਰਚਾ ਹੋਣੀ ਸੁਭਾਵਿਕ ਹੈ ਕਿ ਉੱਥੇ ਕੁਝ ਵੀ ਹੋ ਸਕਦਾ ਤੇ ਟਿਕਟ ਲੈ ਕੇ ਵੀ ਆ ਸਕਦੇ ਨੇ। ਭਾਰਤੀ ਜਨਤਾ ਪਾਰਟੀ 'ਚ ਪਰਮਿੰਦਰ ਸਿੰਘ ਢੀਂਡਸਾ ਜਾ ਵੀ ਸਕਦਾ, ਜਾ ਰਹੇ ਨੇ ਲੋਕ, ਬਹੁਤ ਕੁਝ ਹੋ ਰਿਹਾ ਹੈ। ਕੀ ਹੋਏਗਾ ਇਹ ਅਗਲੇ ਕੁਝ ਦਿਨਾਂ 'ਚ ਪਤਾ ਲੱਗੇਗਾ। ਲੇਕਿਨ ਜੋ ਕੁਝ ਪਵਨ ਟੀਨੂ ਨੇ ਕੀਤਾ, ਉੱਥੇ ਵੀ ਸੁਖਬੀਰ ਸਿੰਘ ਬਾਦਲ ਕਿਤੇ ਨਾ ਕਿਤੇ ਜੇ ਟਿਕਟ ਦੇਣੀ ਸੀ ਕੌਨਫੀਡੈਂਸ ਲੈਂਦੇ, ਕੋਈ ਗੱਲ ਨਹੀਂ, ਦੱਸਿਆ ਜਾਂਦਾ। ਜਿਵੇਂ ਅਨਿਲ ਜੋਸ਼ੀ ਨੂੰ ਪਹਿਲਾਂ ਦੱਸਤਾ, ਜਿਵੇਂ ਐਨ ਕੇ ਸ਼ਰਮਾ ਨੂੰ ਪਹਿਲਾਂ ਦੱਸਤਾ ਸੀ, ਪਵਨ ਟੀਨੂ ਨੂੰ ਵੀ ਦੱਸਿਆ ਜਾ ਸਕਦਾ ਸੀ ਕਿ ਤੁਸੀਂ ਤਿਆਰੀ ਕਰੋ, ਦੇਖਦੇ ਹਾਂ ਅਸੀਂ।
ਨਹੀਂ, ਇਸ ਤਰ੍ਹਾਂ ਨਹੀਂ ਹੋਇਆ। ਪਵਨ ਟੀਨੂ ਨੂੰ ਲੱਗਿਆ ਕਿ ਕਿਤੇ ਹੋਰ ਜਾ ਰਹੀ ਹੈ ਗੱਲ ਤੇ ਉਹਨੇ ਜੰਪ ਮਾਰਿਆ, ਜਾਂ ਇਹਦੇ ਆਮ ਆਦਮੀ ਪਾਰਟੀ ਦੇ ਮਾਨ ਸਾਹਿਬ ਦੇ ਜਿਹੜੇ ਸੈੱਲ ਸੀ ਉਹਨਾਂ ਨੇ ਦੇਖ ਲਿਆ ਵੀ ਕਿੱਥੇ ਆ ਵੀਕ ਟਾਰਗੇਟ, ਉਹਨਾਂ ਨੇ ਟਾਰਗੇਟ ਕਰ ਲਿਆ। ਪਤਾ ਤਾਂ ਇਹ ਵੀ ਲੱਗ ਰਿਹਾ ਕਿ ਮਾਨ ਸਾਹਿਬ ਨੇ ਹੋਰ ਵੀ ਇੱਕ ਟਾਰਗੇਟ ਰੱਖਿਆ ਹੋਇਆ, ਉਹ ਵੀ ਇੱਕ ਦੋ ਦਿਨ ਚ ਬਾਹਰ ਆ ਜਾਊਗਾ। ਸੋ ਇਹ ਸਾਰੀ ਜਿਸ ਕਿਸਮ ਦੀ, ਕਿਉਂਕਿ ਅੱਜ ਕੱਲ੍ਹ ਇਹ ਤਾਂ ਸਿਆਸਤ 'ਚ ਕੋਈ ਵਿਚਾਰਧਾਰਾ ਤਾਂ ਹੈ ਨਹੀਂ, ਇਹ ਤਾਂ ਜੇ ਕੋਈ ਤਾਂ ਕੁਰਸੀ ਹੀ ਅੱਜ ਕੱਲ੍ਹ ਸਾਰੀ ਮੇਨ ਤਾਂ ਕੁਰਸੀ ਦੀ ਵਿਚਾਰਧਾਰਾ ਹੈ, ਕਿਵੇਂ ਜਿੱਤਣਾ ਹੈ ਇਹ ਵਿਚਾਰਧਾਰਾ ਹੈ, ਤੇ ਉਹਦੇ 'ਚ ਦੇਖ ਲਓ ਹੁਣ ਕਿਵੇਂ ਚੱਲ ਰਿਹਾ ਕੰਮ। ਤੇ ਇਹ ਵੀ ਹੋ ਸਕਦਾ। ਪਰ ਇੱਕ ਸਵਾਲ ਇੱਕ ਹੋਰ ਉੱਠਿਆ ਸੀ, ਕਹਿੰਦੇ ਸਾਰਾ ਕੁਝ ਚੱਲ ਰਿਹਾ ਤੇ ਬਠਿੰਡੇ ਬਾਰੇ, ਉਹ ਬਠਿੰਡੇ ਬਾਰੇ ਕੋਈ ਗੱਲ ਨਹੀਂ, ਟਿਕਟ ਕਲੀਅਰ ਹੈ, ਉਹ ਅਗਲੀ ਲਿਸਟ ਚ ਆ ਜੂ। ਬਾਰ-ਬਾਰ ਮੀਡੀਆ ਚ ਆਉਣਾ ਜੀ ਬਠਿੰਡੇ ਦੀ ਟਿਕਟ ਨਹੀਂ ਦਿੱਤੀ। ਕਈ ਕਈ ਵਾਰੀ ਤਾਂ ਮੀਡੀਆ ਵਾਲਿਆਂ ਨੂੰ ਵੀ ਹੁੰਦਾ ਹੈ ਕਿ ਵੀ ਚਲੋ ਕੋਈ ਨਾ ਕੋਈ ਤਾਂ ਖਬਰ ਬਣਾਈਏ, ਅਦਰਵਾਈਜ਼ ਐਡੀ ਕਿਹੜੀ ਗੱਲ ਹੈ, ਬਠਿੰਡੇ ਦੀ ਬਜਾਏ ਜੇ ਲੱਗਿਆ ਫਿਰੋਜ਼ਪੁਰ ਚਲੇ ਜਾਵਾਂਗੇ। ਹੋ ਸਕਦਾ ਸੈਟਲਮੈਂਟ ਹੋ ਰਹੀ ਹੋਵੇ, ਹੋ ਸਕਦਾ ਜਿਵੇਂ ਅੱਗੇ 25-75 ਹੁੰਦਾ ਸੀ, ਜਿਵੇਂ ਪਟਿਆਲੇ ਤੇ ਬਠਿੰਡੇ ਦਾ ਸਮਝੌਤਾ ਹੁੰਦਾ ਸੀ, ਹੁਣ ਫਿਰੋਜ਼ਪੁਰ ਤੇ ਬਠਿੰਡੇ ਦਾ ਸਮਝੌਤਾ ਹੋ ਜੇ, ਕੁਝ ਵੀ ਹੋ ਸਕਦਾ। ਹੋ ਸਕਦਾ ਖਡੂਰ ਸਾਹਿਬ ਚਲੇ ਜਾਣ, ਇਸ ਤਰ੍ਹਾਂ ਦੀ ਵੀ ਗੱਲ ਹੋ ਸਕਦੀ ਹੈ। ਲੇਕਿਨ ਸੁਖਬੀਰ ਸਿੰਘ ਬਾਦਲ ਦੀ ਸਿਆਸਤ ਜਿਹੜੀ ਹੈ ਇੱਥੇ ਇਹ ਸਮਝਣ ਵਾਲੀ ਹੈ। ਜੇ ਕਿਤੇ ਸੱਚਮੁੱਚ ਹੀ ਜਿਹੜੀਆਂ ਖਬਰਾਂ ਮਿਲ ਰਹੀਆਂ ਨੇ, ਜਿਹੜੀਆਂ ਕਿਆਸ ਅਰਾਈਆਂ ਨੇ ਕਿ ਜਿਹੜੇ ਢੀਂਡਸਾ ਸਾਹਿਬ ਭਾਰਤੀ ਜਨਤਾ ਪਾਰਟੀ 'ਚ ਜਾ ਸਕਦੇ ਨੇ ਜਾਂ ਪਰਮਿੰਦਰ ਸਿੰਘ ਢੀਂਡਸਾ ਉੱਥੋਂ ਸੰਗਰੂਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ, ਫਿਰ ਘਰ ਵਾਪਸੀ ਦਾ ਕੀ ਫਾਇਦਾ ਹੋਇਆ? ਫਿਰ ਕਿਹਨੂੰ ਐਡਜਸਟ ਕੀਤਾ ਸੁਖਬੀਰ ਸਿੰਘ ਬਾਦਲ ਨੇ? ਪਰਮਜੀਤ ਕੌਰ ਗੁਲਸ਼ਨ ਨੂੰ ਕੀਤਾ, ਜਸਟਿਸ ਨਿਰਮਲ ਸਿੰਘ ਨੂੰ ਕੀਤਾ, ਢੀਂਡਸਾ ਸਾਹਿਬ ਦੇ ਕਿਹੜੇ ਬੰਦੇ ਨੂੰ ਐਡਜਸਟ ਕੀਤਾ? ਕਿਤੇ ਫਿਰ ਘਰ ਵਾਪਸੀ ਦਾ ਅੱਗੇ ਤੋਂ ਰਸਤਾ ਤਾਂ ਨਹੀਂ ਬੰਦ ਕਰਤਾ ਵੀ ਲੋਕ ਜੇ ਆਉਂਦੇ ਨੇ ਤੇ ਬਈ ਠੀਕ ਹੈ ਸਾਨੂੰ ਤੇ ਅਸੀਂ ਉੱਥੇ ਵੀ ਇਕੱਲੇ ਬੈਠੇ ਸੀ, ਇੱਧਰ ਵੀ ਬਾਹਰ ਬੈਠੇ ਸੀ। ਤੋ ਇਸ ਤਰ੍ਹਾਂ ਦੀ ਗੱਲ ਕਿਸ ਕਿਸਮ ਦੀ ਸਿਆਸਤ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ ਇਹ ਤਾਂ ਉਹਨਾਂ ਨੂੰ ਪਤਾ ਹੈ। ਲੇਕਿਨ ਅਕਾਲੀ ਸਿਆਸਤ ਦੇ ਵਿੱਚ ਇਸ ਕਿਸਮ ਦਾ ਜਿਹੜਾ ਇਹ ਧਮਾਕਾ, ਉਹਦੇ ਦੂਰਗਾਮੀ ਨਤੀਜੇ ਨਿਕਲਣੇ ਨੇ, ਕਿਉਂਕਿ ਪਰਮਿੰਦਰ ਸਿੰਘ ਢੀਂਡਸਾ ਤਾਂ ਬਿਲਕੁਲ ਤਿਆਰੀ ਕਰੀ ਬੈਠਾ ਸੀ। ਅੱਜ ਮੈਨੂੰ ਇੱਕ ਆਮ ਆਦਮੀ ਪਾਰਟੀ ਦਾ ਸੰਗਰੂਰ ਤੋਂ ਜਿਹੜੇ MLA ਉਹ ਮਿਲੇ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਮੇਰੇ ਸੋਰਸ ਇਹ ਦੱਸ ਰਹੇ ਨੇ ਕਿ ਮੀਟਿੰਗ ਜਿਹੜੀ ਬੁਲਾਈ ਗਈ ਹੈ ਢੀਂਡਸਾ ਦੇ ਸਪੋਰਟਰਸ ਦੀ, ਤੇ ਉਹ ਫੈਸਲਾ ਕਰ ਰਹੇ ਨੇ ਕਿ ਸਾਡੀ ਅਗਲੀ ਰਣਨੀਤੀ ਕੀ ਹੋਣੀ ਹੈ। ਤੋ ਇਸ ਰਣਨੀਤੀ 'ਚ ਮੁਕਾਬਲਾ ਬੜਾ ਸਖਤ ਹੋ ਜਾਣਾ ਹੈ। ਜੇ ਉਧਰੋਂ ਸੁਖਪਾਲ ਸਿੰਘ ਖਹਿਰਾ ਆ ਗਿਆ, ਇੱਧਰੋਂ ਫਿਰ ਜਿਹੜਾ ਹੈ ਇਸ ਕਿਸਮ ਦੀ ਜਿਹੜੀ ਕਹਾਣੀ ਹੋ ਜਾਣੀ ਹੈ, ਜਿਸ ਤਰ੍ਹਾਂ ਪਤਾ ਲੱਗ ਰਿਹਾ ਕਿ ਢੀਂਡਸਾ ਪਰਿਵਾਰ ਫਿਰ ਨਾਰਾਜ਼ ਹੋਇਆ ਹੈ। ਜੇ ਤਾਂ ਭਾਰਤੀ ਜਨਤਾ ਪਾਰਟੀ ਜਾਂਦੇ ਨੇ ਤਾਂ ਹੋਰ ਗੱਲ ਹੋਏਗੀ, ਜੇ ਵਿੱਚ ਬੈਠ ਕੇ ਨਾਰਾਜ਼ਗੀ ਜ਼ਾਹਰ ਕਰਦੇ ਨੇ ਤਾਂ ਵੀ ਗੱਲ ਹੋਰ ਹੋਏਗੀ। ਪਿਛਲੀ ਵਾਰ ਵੀ ਆਪਾਂ ਦੇਖਿਆ ਸੀ, ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਉੱਥੋਂ ਦੀ ਜਿਹੜੀ ਹੈ ਉਹਨੇ ਬੜਾ ਨੁਕਸਾਨ ਪਹੁੰਚਾਇਆ ਸੀ, ਸਭ ਤੋਂ ਪਿੱਛੇ ਆਏ ਸੀ। ਤੇ ਹਾਲਾਂਕਿ ਮੈਂ ਇਹ ਵੀ ਕਹਿ ਰਿਹਾ ਤੁਹਾਨੂੰ ਕਿ ਇਕਬਾਲ ਸਿੰਘ ਝੁੰਦਾ ਜਿਹੜਾ ਹੈ ਬਜਾਤੇ ਖੁਦ ਇੱਕ ਵਧੀਆ ਕੈਂਡੀਡੇਟ ਹੈ, ਪਰ ਇੱਥੋਂ ਦੀ ਸਿਆਸਤ ਕੀ ਕਹਿੰਦੀ ਹੈ ਇਹ ਤਾਂ ਸਮਾਂ ਦੱਸੇਗਾ। ਫਿਲਹਾਲ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਸਿਆਸਤ ਦੀ ਘਰ ਵਾਪਸੀ ਦੀ ਜਿਹੜੀ ਇੱਕ ਨੈਤਿਕਤਾ ਹੁੰਦੀ ਹੈ ਉਹਦੀ ਤਾਂ ਇਨਫਰਿੰਜਮੈਂਟ ਕਰ ਦਿੱਤੀ ਹੈ, ਇਉਂ ਲੱਗਦਾ ਹੈ। ਇਸ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ।